ਬਸ ਕਾਰ 'ਚ ਵੀ ਚੈਨ ਨਹੀਂ।
ਸਭ ਤੋਂ ਪਹਿਲਾਂ ਤਾਂ ਡਾਕਟਰ ਸਾਹਿਬ, ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ।
ਹਾਂਜੀ।
ਤੁਸੀਂ ਪਿਛਲੇ ਸਮੇਂ 'ਚ ਹੀ ਜਿਹੜੇ ਪੋਜ਼ਿਟਿਵ ਇੰਡੀਕੇਸ਼ਨ ਦੇ ਰਹੇ ਸੀ ਸੋਸ਼ਲ ਮੀਡੀਆ ਤੇ, ਅਸੀਂ ਤੁਹਾਡਾ ਧੰਨਵਾਦ ਵੀ ਕਰਦੇ ਰਹੇ ਹਾਂ। ਪਿਛਲੀਆਂ ਕਾਲਾਂ ਦੇ ਵਿੱਚ ਵੀ ਤੁਸੀਂ ਇੰਡੀਪੈਂਡੈਂਟਲੀ, ਬਿਨਾਂ ਕਿਸੇ ਕਿਸਮ ਦੀ ਹਉਮੈ, ਉਹਨੂੰ ਸਭ ਨੂੰ ਤਿਆਗਦਿਆਂ ਵਿਸ਼ਾਲ ਦਿਲੀ ਨਾਲ ਇੰਡੀਪੈਂਡੈਂਟਲੀ ਮਤਲਬ ਕੋਆਰਡੀਨੇਸ਼ਨ ਕਰਦੇ ਰਹੇ ਹੋ ਐਕਸ਼ਨਾਂ ਦੀ ਇਹਨਾਂ ਫੋਰਮਾਂ ਵੱਲੋਂ ਵੀ। ਜਿਵੇਂ ਕਿ 30 ਦੇ ਬੰਦ ਦੇ ਸੱਦੇ ਦੀ ਮਿਸਾਲ ਹੈਗੀ ਆ, ਉਸ ਤੋਂ ਪਹਿਲਾਂ ਰੇਲਵੇ ਟਰੈਕ ਜਾਮ ਕਰਨ ਦੀ ਪਟਿਆਲੇ ਅਸੀਂ ਤੁਹਾਨੂੰ ਦੇਖਦੇ ਰਹੇ ਹਾਂ। ਤੇ ਇਹਦੇ ਵਿੱਚ ਇਸ ਕਰੂਸ਼ਲ ਮੋੜ ਦੇ ਉੱਤੇ ਲੋਕਾਂ ਦੀ ਬੜੀ ਜਿਹੜੀ ਹੈਗੀ ਆ ਮੰਗ ਸੀਗੀ, ਤੇ ਹੁਣ ਥਕਾਵਟ ਤਾਂ ਤੁਹਾਨੂੰ ਹੋਈ ਹੋਈ ਹੈ।
ਨਹੀਂ ਜੀ,
ਮਤਲਬ ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ, ਦੇਖੋ,
ਸਵਾਲ ਵੀ ਤੁਹਾਡੇ ਕੋਲ ਸਾਰੇ ਆ ਗਏ, ਮੈਂ ਸਾਰੇ ਰਿਪੀਟ ਨਹੀਂ ਕਰੂੰਗਾ ਕਿਉਂਕਿ ਮੈਂ ਜ਼ਿਆਦਾ ਟਾਈਮ ਲੈ ਜੂੰਗਾ।
ਹਾਂ, ਨਹੀਂ ਨਹੀਂ, ਦੇਖੋ, ਇਹ ਜਿਹੜਾ ਮੁੱਦਾ ਹੈ ਦੋ ਫੋਰਮਾਂ ਵੱਲੋਂ ਲੜੇ ਜਾ ਰਹੇ ਅੰਦੋਲਨ ਦਾ, ਇਹਦੇ ਵਿੱਚ ਇਹ ਮੁੱਦੇ ਸਾਡੇ ਸਾਂਝੇ ਨੇ। ਨੰਬਰ 1, ਨੰਬਰ 2 ਤੇ ਸਾਡਾ ਜੋ ਦੁਸ਼ਮਣ ਹੈ ਉਹ ਵੀ ਸਾਂਝਾ ਹੈ। ਨੰਬਰ 3, ਇਹ ਗੱਲ ਪੱਕੀ ਹੈ, ਦੇਖੋ ਅਜੈਬ ਸਿੰਘ ਜੀ, ਕਿ ਅੰਦੋਲਨ ਤੋਂ ਆਉਣ ਤੋਂ ਬਾਅਦ ਸਾਡੇ ਕਈ ਕਾਰਨਾਂ ਕਰਕੇ ਜੋ ਐਸਕੇਐਮ ਸੀ, ਉਗਰਾਹਾਂ ਸਾਹਿਬ ਤਾਂ ਪਹਿਲਾਂ ਹੀ ਐਸਕੇਐਮ ਦੇ ਹਿੱਸਾ ਨਹੀਂ ਸੀਗੇ ਪੰਜਾਬ ਲੈਵਲ ਤੇ, ਲੇਕਿਨ ਪੰਜਾਬ ਦੇ ਐਸਕੇਐਮ ਦੇ ਵਿੱਚ ਕੁਝ ਡਿਫਰੈਂਸਸ ਆਏ। ਪੰਨੂ ਪੰਧੇਰ ਦੀ ਜਥੇਬੰਦੀ ਨੇ ਕੁਝ ਜਥੇਬੰਦੀਆਂ ਨੂੰ ਨਾਲ ਲੈ ਕੇ ਕੇਐਮਐਮ ਬਣਾ ਲਿਆ। ਰਾਜੇਵਾਲ ਸਾਹਿਬ ਆਪਣਾ ਸੰਯੁਕਤ ਸਮਾਜ ਮੋਰਚਾ ਬਣਾ ਕੇ ਪਾਰਟੀ ਦੇ ਤੌਰ ਤੇ ਚਲੇ ਗਏ, ਪੰਜ ਜਥੇਬੰਦੀਆਂ ਚਾਰ ਨੂੰ ਨਾਲ ਲੈ ਕੇ। ਡੱਲੇਵਾਲ ਸਾਹਿਬ ਨੇ ਆਪਣਾ, ਜਦੋਂ ਇਹ ਜਿਹੜੀਆਂ 15 ਜਥੇਬੰਦੀਆਂ, 16 ਜਥੇਬੰਦੀਆਂ ਨੇ ਜਦੋਂ ਇਲੈਕਸ਼ਨ ਦੇ ਫੋਰਮ ਨਾਲ ਜਾਣ ਦੀ ਗਲਤੀ ਮੰਨ ਕੇ ਵਾਪਸ ਸੰਯੁਕਤ ਕਿਸਾਨ ਮੋਰਚੇ 'ਚ ਆ ਗਏ, ਉਦੋਂ ਡੱਲੇਵਾਲ ਸਾਹਿਬ ਨੇ ਆਪ ਡਿਕਲੇਅਰ ਕਰਤਾ ਵੀ ਮੈਂ ਐਸਕੇਐਮ ਗੈਰ ਸਿਆਸੀ ਬਣਾਉਂਗਾ, ਇਹ ਬੰਦੇ ਤਾਂ ਚੋਣਾਂ ਲੜਨ ਵਾਲੇ ਨੇ। ਹਾਲਾਂਕਿ ਚੋਣਾਂ ਲੜਨ ਵਾਲੇ ਬੰਦਿਆਂ ਨੇ ਕਹਿਤਾ ਸੀ ਵੀ ਜਿਹੜੇ ਜਿਹੜੇ ਵੀ ਉਹਨਾਂ 'ਚ ਚੋਣਾਂ ਲੜਦੇ ਸੀ ਵੀ ਇਹ ਸਾਡੀ ਗਲਤੀ ਹੈ ਤੇ ਇਹ ਗਲਤੀ ਮੰਨ ਕੇ ਅਸੀਂ ਇਸ ਮੋਰਚੇ 'ਚ ਵਾਪਸ ਆਉਣਾ ਚਾਹੁੰਦੇ ਹਾਂ। ਵਾਪਸ ਉਹਨਾਂ ਨੂੰ ਲੈ ਲਿਆ ਸੀ ਅਸੀਂ। ਹੁਣ ਇਹ ਚਾਰ ਬਾਈ ਡਿਫਾਲਟ ਇਹ ਚਾਰ ਧਿਰਾਂ ਹੋ ਗਈਆਂ ਸੀਗੀਆਂ। ਚਾਰ ਧਿਰਾਂ ਦੇ ਵਿੱਚੋਂ ਅਸੀਂ ਲਗਾਤਾਰ, ਮੈਂ ਨਿੱਜੀ ਤੌਰ ਤੇ ਕੋਸ਼ਿਸ਼ ਕਰਦਾ ਰਿਹਾ ਉਗਰਾਹਾਂ ਸਾਹਿਬ ਨੂੰ ਵੀ ਤੁਸੀਂ ਪੰਜਾਬ ਦੇ ਮੋਰਚੇ 'ਚ ਆ ਜਾਓ, ਨਹੀਂ ਆਏ। ਡੱਲੇਵਾਲ ਸਾਹਿਬ ਨੂੰ ਨਿੱਜੀ ਤੌਰ ਤੇ ਤੇ ਕਾਕੇ ਕੋਟੜੇ ਨੂੰ ਨਿੱਜੀ ਤੌਰ ਤੇ ਮਿਲ ਕੇ ਵੀ ਮੈਂ ਕਿਹਾ, ਉਹਨਾਂ ਨੂੰ ਜਿਹੜਾ ਨੌ ਸੂਤਰੀ ਅਸੀਂ ਮੋਰਚੇ ਨੂੰ ਚਲਾਉਣ ਦੇ ਜਿਹੜੇ ਨੁਕਤੇ ਬਣਾਏ ਸੀ, ਉਹ ਵੀ ਉਹਨਾਂ ਨੂੰ ਦਿੱਤੇ ਵੀ ਆਹ ਭੇਜ ਤੇ ਉਹਨਾਂ ਨੂੰ ਭਾਈ ਭੇਜ ਤੇ WhatsApp ਤੇ ਪੜ੍ਹ ਲਓ, ਅੱਗੇ ਤੋਂ ਚੋਣਾਂ ਲੜਨ ਵਾਲੇ ਨਹੀਂ ਰਹਿਣਗੇ ਜਥੇ ਮੋਰਚੇ ਦੇ ਵਿੱਚ। ਇਸੇ ਤਰ੍ਹਾਂ ਰਾਜੇਵਾਲ ਵਾਸਤੇ ਵੀ ਕਮੇਟੀ ਬਣਾਈ, ਉਹ ਰਾਜੇਵਾਲ ਸਾਹਿਬ ਫਿਰ ਆਪਣਾ ਗਲਤੀ ਮੰਨ ਕੇ ਆ ਗਏ। ਉਹ ਇਹ ਕੋਸ਼ਿਸ਼ਾਂ ਦੇ ਬਾਵਜੂਦ ਵੀ ਚਲੋ ਇਹਨਾਂ ਨੇ ਡੱਲੇਵਾਲ ਸਾਹਿਬ ਨੇ ਜਿਸ ਕਿਸਮ ਦੇ ਬਿਆਨ ਦਿੱਤੇ, ਜਿਸ ਕਿਸਮ ਦੇ ਬਰਨਾਲੇ ਇਕੱਠ ਦੇ ਵਿੱਚ ਉਹਨਾਂ ਨੇ ਹੱਥ ਖੜੇ ਕਰਾਏ ਲੋਕਾਂ ਤੋਂ, ਜਿਸ ਕਿਸਮ ਦਾ ਸੰਯੁਕਤ ਕਿਸਾਨ ਮੋਰਚੇ ਪ੍ਰਤੀ ਉਹਨਾਂ ਨੇ ਦੁਰਪ੍ਰਚਾਰ ਕੀਤਾ, ਦੁਸ਼ਪ੍ਰਚਾਰ ਕੀਤਾ, ਉਹਦੇ ਨਾਲ ਦੂਰੀਆਂ ਵਧੀਆਂ। ਉਹਨਾਂ ਨੇ ਅਸਲ 'ਚ ਬਹੁਤ ਸਾਡੇ ਮੋਰਚੇ ਦੇ ਅੰਦਰ ਵੀ ਕੁਝ ਧਿਰਾਂ ਹੈਗੀਆਂ ਹੈਗੀਆਂ ਜਿਨ੍ਹਾਂ ਨੇ ਅਸਲ 'ਚ ਨੇੜੇ ਲੈ ਕੇ ਆਉਣ ਦੀ ਬਜਾਏ ਦੂਰੀਆਂ ਨੂੰ ਵਧਾਇਆ ਉਹਨਾਂ ਨੇ ਵੀ।
ਪਰ ਹੁਣ ਜਦੋਂ ਕੋਈ ਅੰਦੋਲਨ ਚੱਲ ਰਿਹਾ ਹੈ, ਉਹੀ ਮੁੱਦੇ ਨੇ ਤੇ ਉਹੀ ਸਾਡੇ ਸਾਂਝੇ ਦੁਸ਼ਮਣ ਨੇ, ਇਹਦੇ ਸਾਡੀ ਜ਼ਿੰਮੇਵਾਰੀ ਬਹੁਤ ਪਹਿਲਾਂ ਹੀ ਇਹ ਬਣਦੀ ਸੀ ਕਿ ਅਸੀਂ ਨੇੜੇ ਲੱਗਣ ਦੀ ਕੋਸ਼ਿਸ਼ ਕਰੀਏ। ਲੇਕਿਨ ਸੰਯੁਕਤ ਕਿਸਾਨ ਮੋਰਚੇ ਦੇ ਅੰਦਰ, ਪੰਜਾਬ ਦੇ ਅੰਦਰ ਵੀ ਤੇ ਇਹਦੇ ਆਧਾਰ ਦੇ ਉੱਤੇ ਦੇਸ਼ ਦੇ ਵਿੱਚ ਵੀ ਇਸ ਕਿਸਮ ਦਾ ਮਾਹੌਲ ਸੀ। ਇੱਕ ਤਾਂ ਨੈਰੇਟਿਵ ਇਹ ਸਿਰਜਤਾ ਕੁਝ ਲੋਕਾਂ ਨੇ ਵੀ ਇਹ ਤਾਂ ਆਰਐਸਐਸ ਦੇ ਲੋਕ ਨੇ, ਆਰਐਸਐਸ ਦੇ ਇਹ ਬਿਠਾਏ ਹੋਏ ਲੋਕ ਨੇ, ਜਦੋਂ ਕਿ ਮੈਂ ਬਹੁਤ ਨੇੜਿਓਂ ਇਹਨਾਂ ਨੂੰ ਜਾਣਦਾ। ਇਹਨਾਂ ਦਾ ਪਿਛਲੇ ਸਮੇਂ 'ਚ ਸੀਗਾ ਕੱਕਾ ਜੀ ਦਾ, ਮੰਨਿਊ ਕੋਹਾੜ ਦਾ ਕੁਛ ਬੀਜੇਪੀ ਆਰਐਸਐਸ ਦੇ ਨੇੜਤਾ ਸੀ, ਲੇਕਿਨ ਜਦੋਂ ਤੋਂ ਅੰਦੋਲਨ ਦਿੱਲੀ ਵਾਲੇ ਚ ਆਏ ਨੇ ਇਹ, ਉਹਦੇ ਤੋਂ ਬਾਅਦ ਇਹ ਲਗਾਤਾਰ ਉਹਦੇ ਤੋਂ ਦੂਰ ਹੀ ਰਹੇ ਨੇ, ਅੱਜ ਵੀ ਦੂਰ ਨੇ ਮੇਰਾ ਕਹਿਣਾ ਇਹ। ਇਸ ਕਰਕੇ ਇਸ ਕਿਸਮ ਦਾ ਨੈਰੇਟਿਵ ਬਣਾ ਕੇ ਕੁਝ ਪ੍ਰਚਾਰ ਹੋਇਆ, ਜਿਹਦੇ ਚੋਂ ਬਹੁਤ ਸਾਰੀਆਂ ਖੱਬੀਆਂ ਧਿਰਾਂ ਨੇ ਜਿਹੜੀਆਂ, ਉਹਨਾਂ ਨੇ ਉਸ ਕਿਸਮ ਦੇ ਸਟੈਂਡ ਲਏ ਤੇ ਆਲ ਇੰਡੀਆ ਤੇ ਵੀ ਪੰਜਾਬ 'ਚ ਵੀ। ਸੋ ਲੇਕਿਨ ਇਹਨਾਂ ਨੇ ਆਪਣਾ ਲਗਾਤਾਰ 11 ਮਹੀਨੇ ਲੜ ਕੇ ਸ਼ੋਅ ਕਰ ਸਿੱਧ ਕਰਤਾ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਇਹ ਲੱਗਦਾ ਸੀ ਵੀ ਇਹ ਥੱਕ ਜਾਣਗੇ, ਟੁੱਟ ਜਾਣਗੇ, ਖਿੰਡਾ ਦਿੱਤੇ ਜਾਣਗੇ। ਲੇਕਿਨ ਮੈਨੂੰ ਇਹ ਲੱਗਦਾ ਕਿ ਜਿਹੜੇ ਲੋਕ ਸਾਡੇ ਇਹ ਸੋਚਦੇ ਸੀ, ਉਹ ਇਹ ਨਹੀਂ ਸਮਝਦੇ ਕਿ ਪੰਜਾਬ ਦੀ ਫਿਜ਼ਾ ਦੇ ਅੰਦਰ ਇੱਕ ਐਸਾ ਮੁਹਾਵਰਾ ਹੈ ਜਿਹੜਾ ਸਿੱਖ ਹਿਸਟਰੀ ਦੇ ਵਿੱਚੋਂ ਨਿਕਲਿਆ ਹੋਇਆ ਵੀ ਅਰਦਾਸ ਕਰਕੇ ਜਦੋਂ ਚੱਲ ਪਏ ਉਦੋਂ ਅੱਗੇ ਹੀ ਚੱਲਣਾ ਹੈ, ਜਾਂ ਜਦੋਂ ਬੈਠ ਗਏ ਉਦੋਂ ਉਹਦੇ ਤੋਂ ਉੱਠਣਾ ਨਹੀਂ ਹੈ, ਜਦੋਂ ਲੜਨ ਲਈ ਲੱਗੇ ਲੜਨਾ ਹੈ, ਫਿਰ ਡਟ ਕੇ ਲੜਨਾ ਹੈ। ਇਸ ਦੇ ਵਿੱਚ ਮੇਰਾ ਇਹ ਅੰਡਰਸਟੈਂਡਿੰਗ ਸੀ ਡੇ 1 ਤੋਂ ਵੀ ਇਹ ਮੋਰਚੇ ਨੇ ਜਿਹੜੇ ਨਾ ਤਾਂ ਪਿੱਛੇ ਹਟਣ, ਅਗਰ ਇਹ ਬੈਠੇ ਰਹੇ ਤਾਂ ਇਹਨਾਂ ਨੂੰ ਸਹਿਯੋਗ ਪੰਜਾਬ ਚੋਂ ਮਿਲਣਾ ਹੀ ਮਿਲਣਾ। ਸੋ ਉਹ ਗੱਲ ਮੈਨੂੰ ਲੱਗਦਾ ਕਿ ਕਾਫੀ ਹੱਦ ਤੱਕ ਨਿਭੀ ਹੈ, ਮੋਰਚਾ ਵੱਲੋਂ ਵੀ ਨਿਭੀ ਹੈ ਤੇ ਲੋਕਾਂ ਵੱਲੋਂ ਵੀ ਨਿਭੀ ਹੈ। ਹਾਲਾਂਕਿ ਇੱਕ ਗੱਲ ਲੋਕਾਂ ਵੱਲੋਂ ਵੀ ਤੇ ਸਭ ਵੱਲੋਂ ਇਹ ਸੀ ਵੀ ਯਾਰ ਸਾਰੇ ਜਿਹੜੇ ਸੰਗਠਨ ਨੇ ਪੰਜਾਬ ਦੇ ਇਕੱਠੇ ਕਿਉਂ ਨਹੀਂ ਹੁੰਦੇ, ਸਾਰੇ ਮੋਰਚੇ ਇਕੱਠੇ ਕਿਉਂ ਨਹੀਂ ਹੁੰਦੇ? ਸੋ ਉਹ ਜਦੋਂ ਹੁਣ ਡੱਲੇਵਾਲ ਸਾਹਿਬ ਨੇ ਆਪਣਾ ਮਰਨ ਵਰਤ ਰੱਖ ਲਿਆ, ਹਾਲਤਾਂ ਇਸ ਕਿਸਮ ਦੀਆਂ ਹੋ ਗਈਆਂ, ਅਸੀਂ ਆਪਣੇ ਤੌਰ ਤੇ ਅੰਦੋਲਨ ਕਰਦੇ। ਔਰ ਦੂਜੀ ਗੱਲ, ਇੱਕ ਇੰਪੋਰਟੈਂਟ ਗੱਲ ਇਹ ਹੈ ਜਿਹੜੀ ਮੈਨੂੰ ਲੱਗਦਾ ਅੰਦੋਲਨ ਦੇ ਉੱਠਣ ਤੋਂ ਬਾਅਦ ਮੈਂ ਲਗਾਤਾਰ ਸੰਯੁਕਤ ਕਿਸਾਨ ਮੋਰਚੇ ਦੀਆਂ ਵੱਡੀਆਂ ਮੀਟਿੰਗਾਂ 'ਚ ਵੀ, ਪੰਜਾਬ 'ਚ ਵੀ ਕਹਿੰਦਾ ਰਿਹਾ ਵੀ ਆਪਾਂ ਭਾਈ ਅੰਦੋਲਨ ਸਸਪੈਂਡ ਕਰਕੇ ਆਏ ਸੀ, ਆਪਾਂ ਨੂੰ ਦਿੱਲੀ ਨੂੰ ਦੁਬਾਰਾ ਇੱਕ ਵਾਰੀ ਜਾਣਾ ਚਾਹੀਦਾ, ਦਿੱਲੀ ਨੂੰ ਘੇਰਨਾ ਚਾਹੀਦਾ, ਇਹ ਦਿੱਲੀ ਚਲੋ ਦੀ ਕਾਲ ਦੇਣੀ ਚਾਹੀਦੀ ਆਪਾਂ ਨੂੰ। ਲੇਕਿਨ ਉਹਦੇ 'ਚ ਮੇਰੀ ਜਥੇਬੰਦੀ ਦੀ ਨਹੀਂ ਚੱਲੀ। ਮੇਰੇ ਜਥੇਬੰਦੀ ਨਾਲ ਇੱਕ ਦੋ ਜਥੇਬੰਦੀਆਂ ਹੋਰ ਸੀ, ਇਹਨਾਂ ਨੇ ਉਸ ਕਾਲ ਦਾ ਸੱਦਾ ਦਿੱਤਾ। ਇਹਨਾਂ ਨੂੰ ਅੱਜ ਵੀ, ਉਦੋਂ ਵੀ ਹੁੰਗਾਰਾ ਮਿਲਿਆ, ਅੱਜ ਵੀ ਮਿਲ ਰਿਹਾ। ਔਰ ਲੋਕ ਪੰਜਾਬ ਦੇ ਅਸਲ 'ਚ ਦਿੱਲੀ ਦੇ ਨਾਲ ਲੜਾਈ ਨੂੰ ਇਹ ਸਮਝਦੇ ਵੀ ਅਸਲੀ ਲੜਾਈ ਤਾਂ ਇਹ ਹੈ, ਨਹੀਂ ਧਰਨੇ ਲਾ ਕੇ ਮੰਗ ਪੱਤਰ ਭੇਜਣ ਨੂੰ ਤਾਂ ਲੋਕ ਸਮਝਦੇ ਨਹੀਂ ਕਿ ਇਹ ਕੋਈ ਯੁੱਧ ਹੈ ਜਾਂ ਲੜਾਈ ਹੈ ਜਾਂ ਅੰਦੋਲਨ ਹੈ। ਸੋ ਇਸ ਲਈ ਮੈਂ ਅੰਤ ਦੇ ਵਿੱਚ ਇਹ ਕਹਿਣਾ ਚਾਹੁੰਦਾ ਕਿ ਇਹ ਜਿਹੜਾ ਅੰਦੋਲਨ ਦੇ ਵਿੱਚ ਸੰਯੁਕਤ ਕਿਸਾਨ
ਹੌਲੀ ਕਰ ਲੈ। ਰੋਕ ਲੈ, ਰੋਕ ਲੈ। ਅੱਛਾ।
ਪਾਤੜਾਂ ਤੋਂ ਆਜੂ।
ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਜਿਹੜਾ ਇਸ ਕਿਸਮ ਦਾ ਸਾਡਾ ਹੈਗਾ, ਉਹ ਹੁਣ ਕਾਫੀ ਕੋਸ਼ਿਸ਼ ਕਰਨ ਦੇ ਬਾਵਜੂਦ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਨੂੰ ਅਸੀਂ ਆਪਣੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵੱਲੋਂ ਬਾਈਲੇਟਰਲੀ ਮਿਲਦੇ ਵੀ ਰਹੇ, ਇਹ ਗੱਲ ਲਈ ਜ਼ੋਰ ਵੀ ਕਹਿੰਦੇ, ਕਨਵਿੰਸ ਵੀ ਕਰਾਉਂਦੇ ਰਹੇ ਵੀ ਆਪਾਂ ਨੂੰ ਯਾਰ ਇਸ ਤਰੀਕੇ ਨਾਲ ਸੋਚਣਾ ਚਾਹੀਦਾ।
ਅੱਛਾ, ਜਿਹੜੇ ਐਸਕੇਐਮ ਦੇ ਆਪਣਾ ਡਾਕਟਰ ਸਾਹਿਬ ਮੈਂਬਰ ਦੂਜੀਆਂ ਜਥੇਬੰਦੀਆਂ ਦੂਜੀਆਂ ਸਟੇਟਾਂ 'ਚ ਨੇਗੀਆਂ, ਉਹਨਾਂ ਦਾ ਵੀ ਤਕਰੀਬਨ ਇਹੀ ਰੁਖ ਹੈਗਾ?
ਨਹੀਂ, ਬਿਲਕੁਲ ਨਹੀਂ। ਮੈਂ ਪੰਜ ਸੂਬਿਆਂ ਦੀਆਂ ਜਥੇਬੰਦੀਆਂ ਦੀ ਵੱਡੀ ਇੱਕ ਸੰਮੇਲਨ ਹੋਇਆ ਦੱਖਣ ਦਾ, ਕਰਨਾਟਕ, ਕੇਰਲਾ, ਤਮਿਲਨਾਡੂ, ਤੇਲੰਗਾਨਾ, ਆਂਧਰਾ ਪ੍ਰਦੇਸ਼ ਦਾ। 2 ਮਹੀਨੇ ਪਹਿਲਾਂ ਮੈਂ ਉੱਥੇ ਜਾ ਕੇ ਆਇਆ। ਉੱਥੇ ਉਹਨਾਂ ਦਾ ਯੂਨੈਨਿਮਸ ਰਾਏ ਸੀ ਕਿ ਪੰਜਾਬ ਦੀਆਂ ਜਥੇਬੰਦੀਆਂ ਨੂੰ ਰਲ ਕੇ ਦਿੱਲੀ ਵੱਲ ਜਾਣਾ ਚਾਹੀਦਾ। ਓਕੇ। ਈਵਨ ਇੱਥੋਂ ਤੱਕ ਸੀ ਬਹੁਤਿਆਂ ਦਾ ਵੀ ਜਿਹੜਾ ਅੰਦੋਲਨ ਚੱਲ ਰਿਹਾ ਉਹਦੀ ਸਪੋਰਟ ਕਰਨੀ ਚਾਹੀਦੀ ਹੈ। ਹੁਣ ਮੈਂ ਕਲਕੱਤੇ ਜਾ ਕੇ ਆਇਆ, ਚਾਰ ਸੂਬਿਆਂ ਦਾ ਸੰਮੇਲਨ ਸੀ, ਝਾਰਖੰਡ, ਬੰਗਾਲ, ਬਿਹਾਰ ਤੇ ਉੜੀਸਾ ਦਾ। ਉੱਥੇ ਵੀ ਲੋਕਾਂ ਦੀ ਯੂਨੈਨਿਮਸ ਰਾਏ ਇਹ ਸੀ ਵੀ ਸਾਨੂੰ ਅਸਲ 'ਚ ਅੰਦੋਲਨ ਦੇ ਨਾਲ ਸਹਿਯੋਗ ਦੇਣਾ ਚਾਹੀਦਾ ਤੇ ਦਿੱਲੀ ਵੱਲ ਵਧਣਾ ਚਾਹੀਦਾ। ਹਾਲਾਂਕਿ ਮੈਂ ਇਹ ਜਾਣਦਾ ਵੀ ਉਹ ਸੂਬੇ ਇੰਨਾ ਦਿੱਲੀ ਦੇ ਨਾਲ ਸਿੱਧਾ ਆ ਕੇ ਨਹੀਂ ਲੜ ਸਕਦੇ। ਬੇਸਿਕਲੀ ਪੰਜਾਬ, ਹਰਿਆਣਾ, ਯੂਪੀ, ਇਹਨਾਂ ਨੇ, ਰਾਜਸਥਾਨ ਨੇ ਲੜਨਾ ਹੈ ਔਰ ਇਹੀ ਅਸਲ 'ਚ ਫਰਟਾਈਲ ਭੂਮੀ ਵੀ ਇਹੀ ਹੈ। ਇਹੀ ਚਾਰ ਸੂਬੇ ਨੇ ਜਿਨ੍ਹਾਂ ਦੇ, ਚਾਰ ਜਾਂ ਪੰਜ ਸੂਬੇ ਨੇ ਜਿਹਦਾ ਐਗਰੇਰੀਅਨ ਇਕਨੋਮੀ ਦਾ ਪੈਟਰਨ ਵੀ ਇੱਕੋ ਜਿਹਾ ਹੈ, ਮੰਡੀ ਨਾਲ ਜੁੜਿਆ ਹੋਇਆ ਹੈ, ਇੱਕੋ ਜਿਹੇ ਇਹਨਾਂ ਦੇ ਕਲਚਰ ਹੈ, ਜਾਟ ਨੇ, ਜੱਟ ਨੇ, ਇੱਕੋ ਖੂਨ ਹੈ, ਲੜਨ ਦਾ ਇਹਨਾਂ 'ਚ ਇੱਕ ਰੌ ਹੈ, ਲੜਨ ਦਾ ਇਹਨਾਂ ਦਾ ਪਿਛੋਕੜ ਹੈ। ਇਹਨਾਂ ਦੀ ਯੂਨਿਟੀ ਦੇ ਉੱਤੇ ਹੀ ਪੂਰੇ ਦੇਸ਼ ਦੇ ਕਿਸਾਨਾਂ ਦੀ ਯੂਨਿਟੀ ਬਣ ਸਕਦੀ ਸੀ ਜਾਂ ਬਣੇਗੀ। ਇਸ ਕਰਕੇ ਮੇਰਾ ਇਹ ਬਾਰ-ਬਾਰ ਸੀ ਵੀ ਭਾਈ ਆਪਾਂ ਤਿਆਰੀ ਕਰੋ, ਯੂਪੀ, ਪੰਜਾਬ ਤੇ ਹਰਿਆਣਾ ਹੀ ਕਰ ਲਓ, ਆਪਾਂ ਇੰਨੇ ਕੁ ਗਿਣਤੀ 'ਚ ਹੋ ਜਾਂਗੇ। ਜੇ ਪੰਜਾਬ, ਹਰਿਆਣਾ, ਯੂਪੀ ਨਾਲ ਆਪਣੀ ਬੈਕਯਾਰਡ ਦੇ ਉੱਤੇ ਉੱਧਰੋਂ ਉੱਤਰਾਖੰਡ, ਇੱਧਰ ਰਾਜਸਥਾਨ ਤੇ ਉੱਧਰ ਆਪਣਾ ਮੱਧ ਪ੍ਰਦੇਸ਼ ਹੋਣਗੇ, ਆਪਾਂ ਇਹ ਤਿੰਨ ਸੂਬੇ ਹੀ ਰਲ ਕੇ ਦਿੱਲੀ ਨੂੰ ਇਸ ਤਰੀਕੇ ਨਾਲ ਘੇਰ ਸਕਦੇ। But we should decide a date ਤੇ ਉਹਦੀ ਤਿਆਰੀ ਕਰਨੀ ਚਾਹੀਦੀ ਹੈ ਵੀ ਦਿੱਲੀ ਨੂੰ ਅਸੀਂ ਇੰਨੀ ਤਰੀਕ ਨੂੰ ਜਾਣਾ, ਇੰਨੀ ਤਰੀਕ ਨੂੰ ਦਿੱਲੀ ਕੂਚ ਕਰਨਾ। ਲੇਕਿਨ ਸਾਡੀ ਉਹ ਜਿਹੜੀ ਮਤਲਬ ਕਿ ਨਾ ਤਾਂ ਉਸ ਕਿਸਮ ਦੀ ਤਿਆਰੀ ਕਰਨ ਦੇ ਲਈ ਸੀਗੇ ਤਿਆਰ ਲੋਕ। ਯਾਨੀ ਅੰਦੋਲਨ ਨੂੰ ਐ ਸਮਝਦੇ ਵੀ ਇਹ ਜਿਵੇਂ ਨਾ ਇੱਕ ਸਟੇਜ ਵਾਈਜ਼ ਥਿਉਰੀ ਹੁੰਦੀ ਹੈ ਵੀ ਇਹ ਕੰਟੀਨਿਊਸ ਨਹੀਂ, ਰੁਕ ਰੁਕ ਕੇ ਚੀਜ਼ਾਂ ਹੁੰਦੀਆਂ ਨੇ। ਮੈਨੂੰ ਲੱਗਦਾ ਵੀ ਅੰਦੋਲਨ ਤੇ ਜਿਹੜੇ ਸਟਰਗਲ, ਜਦੋਂ ਆਪਾਂ ਇਹ ਕਹਿੰਦੇ ਸਟਰਗਲ ਇੱਕ ਐਬਸੋਲਿਊਟ ਹੈ, ਕੰਟੀਨਿਊਸ ਹੈ, ਇਹ ਫਿਰ ਉਹਨੂੰ ਉਵੇਂ ਦੇਖਣਾ ਵੀ ਚਾਹੀਦਾ, ਉਹਨੂੰ ਲੜਨਾ ਵੀ ਚਾਹੀਦਾ, ਉਹਦੇ ਫੈਸਲੇ ਵੀ ਉਵੇਂ ਕਰਨੇ ਚਾਹੀਦੇ ਨੇ। ਸੋ ਇਹ ਜਿਹੜੀ ਗੱਲ ਸੀ ਕਿਸਾਨੀ ਦੇ ਮਾਮਲੇ ਦੇ ਵਿੱਚ, ਮੇਰਾ ਇਹ ਸੀ ਕਿ ਇਹ ਏਰੀਆ ਜਿਹੜਾ ਕਿਸਾਨੀ ਦਾ ਹੈ, ਇਹਦੇ ਪੈਟਰਨ ਇੱਕ ਹੋਣ ਕਰਕੇ, ਇੱਕ ਸੁਭਾਅ ਹੋਣ ਕਰਕੇ, ਇਹਨਾਂ ਦੀ ਏਕਤਾ ਹੋਣ ਕਰਕੇ, ਇੱਥੇ ਯੂਨੀਅਨਾਂ ਵੀ ਤਕੜੀਆਂ ਨੇ ਇਸ ਇਲਾਕੇ ਦੀਆਂ, ਇਹਨਾਂ ਦੀ ਏਕਤਾ ਸੰਯੁਕਤ ਕਿਸਾਨ ਮੋਰਚੇ ਨੇ ਬਣਾ ਦਿੱਤੀ ਹੋਈ ਹੈ। ਇਸ ਕਰਕੇ ਸਾਨੂੰ ਹੁਣ ਇੱਕ ਸੱਦਾ ਦੇਣ ਦੀ ਲੋੜ ਹੈ ਤੇ ਉਹਦੀ ਤਿਆਰੀ ਕਰਨ ਦੀ ਲੋੜ ਹੈ। ਸੱਦਾ ਭਾਵੇਂ 6 ਮਹੀਨਿਆਂ ਨੂੰ ਦੇ ਦਿੰਦੇ, ਭਾਵੇਂ ਸਾਲ ਬਾਅਦ ਦੇ ਦਿੰਦੇ, ਲੇਕਿਨ ਉਹ ਵਕਤ ਸਾਡੇ ਤੋਂ ਖੁੰਝਿਆ। ਹੁਣ ਵੀ ਲੋੜ ਹੈ ਕਿ ਹੁਣ ਵੀ ਸੱਦਾ ਦੇ ਕੇ ਤਿਆਰੀ ਕੀਤੀ ਜਾਵੇ। ਪੰਜਾਬ ਦੇ ਲੋਕ, ਘਰ ਘਰ ਦੇ ਵਿੱਚ ਗੱਲ ਹੈ ਕਿ ਪੰਜਾਬ ਦੇ ਲੋਕ ਲੜਨ ਲਈ ਤਿਆਰ ਨੇ। ਹਰਿਆਣੇ ਦੇ ਵਿੱਚ ਗੱਲ ਹੈ, ਪੱਛਮੀ ਯੂਪੀ ਦੇ ਵਿੱਚ ਵੀ ਇਸ ਕਿਸਮ ਦੀ ਤਿਆਰੀ ਹੋ ਸਕਦੀ ਹੈ, ਲੇਕਿਨ ਜਥੇਬੰਦੀਆਂ ਦੇ ਆਗੂਆਂ ਨੂੰ ਇਹ ਹਿੰਮਤ ਕਰਨੀ ਚਾਹੀਦੀ ਹੈ। ਮੈਂ ਸਪਸ਼ਟ ਕਹੂੰਗਾ ਕਿ ਸਾਡੀਆਂ ਕਿਸਾਨ ਜਥੇਬੰਦੀਆਂ ਦੀ ਲੀਡਰਸ਼ਿਪ ਹੈ ਜਿਹੜੀ, ਉਹ ਮਤਲਬ ਕਿ ਇੱਕ ਤਰ੍ਹਾਂ ਦੀ ਆਦਤ ਪੈ ਚੁੱਕੀ ਹੈ ਵੀ ਸਵੇਰੇ ਧਰਨਾ ਲਾ ਕੇ ਸ਼ਾਮ ਨੂੰ ਘਰਾਂ 'ਚ ਸੌਣ ਦੀ ਜਿਹੜੀ ਆਦਤ ਪੈ ਚੁੱਕੀ ਹੈ, ਉਹ 'ਚੋਂ ਅੰਦੋਲਨ ਨਹੀਂ ਨਿਕਲਦੇ। ਅੰਦੋਲਨ ਕਰਨ ਵਾਸਤੇ ਤੁਹਾਨੂੰ ਇੱਕ ਡਿਸੀਜਨ ਲੈਣਾ ਪੈਂਦਾ, ਉਹ 'ਤੇ ਪਹਿਰਾ ਦੇਣਾ ਪੈਂਦਾ ਤੇ ਉਹਦੇ ਤੇ ਫਿਰ ਅੱਗੇ ਵੱਧ ਕੇ ਤੁਹਾਨੂੰ ਜਨਤਾ ਨੂੰ ਨਾਲ ਲੈ ਕੇ ਜਾ ਕੇ ਲੜਨਾ ਪੈਂਦਾ। ਔਰ ਮੇਰੀ ਸਮਝ ਇਹ ਹੈ ਕਿ ਦਿੱਲੀ ਦੇ ਖਿਲਾਫ ਜਿਹੜਾ ਅੰਦੋਲਨ ਹੈ, ਉਹ ਵੱਡਾ ਲੜਿਆ ਜਾ ਸਕਦਾ ਹੈ। ਇਹ 2021 ਦੇ ਅੰਦੋਲਨ
ਅੱਛਾ, ਇਹਦੇ ਵਿੱਚ ਡਾਕਟਰ ਸਾਹਿਬ, ਇੱਕ ਮਤਲਬ ਜਿਵੇਂ ਲਗਾਤਾਰ ਕਾਲਾਂ ਆ ਰਹੀਆਂ, ਤੁਹਾਡੇ ਕੋਲੇ ਵੀ ਆਈਆਂ ਹੋਣੀਆਂ ਵਿਦੇਸ਼ ਦੇ ਵਿੱਚੋਂ, ਵਿਦੇਸ਼ੀ ਵਸੇ ਪੰਜਾਬੀ ਜਾਂ ਜਿਹੜੇ ਆਪਣੇ ਕਿਸਾਨ ਅੰਦੋਲਨ ਦੇ ਪਹਿਲਾਂ ਵੀ ਹਮਾਇਤੀ ਰਹੇ ਨੇ ਤੇ ਹੁਣ ਵੀ ਹਮਾਇਤੀ ਨੇ, ਮੈਨੂੰ ਲੱਗਦਾ ਵੀ ਉਹਨਾਂ ਦੇ ਵਿੱਚ ਵੀ ਇਦਾਂ ਦੀ ਤੁਹਾਨੂੰ ਜੀ ਆਇਆਂ ਕਹਿਣ ਵਾਲੇ ਬਹੁਤ ਹੈਗੇ ਆ, ਜਿਹੜਾ ਇਹ ਉਦਮ ਤੁਸੀਂ ਕਰਿਆ। ਇਹਦੀ ਕੋਈ ਡੇਟ ਵੀ ਰੱਖ ਲਈ ਹੈ ਫਿਰ ਤੁਸੀਂ?
ਹਾਂ, 15 ਤਰੀਕ ਨੂੰ ਮੀਟਿੰਗ ਰੱਖੀ ਹੈ ਜੀ। ਦੇਖੋ, ਜਿਹੜੇ ਸਾਡੇ NRI ਭਰਾ ਨੇ, ਉਹ ਸਾਡੇ ਸ਼ੁਭਚਿੰਤਕ ਹੋ ਸਕਦੇ, ਲੇਕਿਨ ਫਿਰ ਵੀ ਡਿਟਰਮੀਨਿੰਗ ਰੋਲ ਹੈ ਜਿਹੜਾ, ਉਹ ਸਾਡੀਆਂ ਇੱਥੋਂ ਦੀਆਂ ਜਥੇਬੰਦੀਆਂ ਨੇ ਨਿਭਾਉਣਾ, ਜਿਹਨੂੰ ਡਿਟਰਮੀਨਿੰਗ ਆਪਾਂ ਡਾਇਲੈਕਟਿਕਸ ਦੇ ਵਿੱਚ ਸਮਝਦੇ ਆ ਕਿ ਜਿਹਨੂੰ ਫੈਸਲਾਕੁਨ ਰੋਲ ਵੀ ਕਹਿ ਸਕਦੇ ਹੋ, ਨਿਰਧਾਰਤ ਰੋਲ ਵੀ ਕਹਿ ਸਕਦੇ ਹੋ। ਉਹ ਇੱਥੋਂ ਦੀਆਂ ਜਥੇਬੰਦੀਆਂ ਤੇ ਇੱਥੋਂ ਦੇ ਜਥੇਬੰਦੀਆਂ ਨੇ ਅੰਦੋਲਨ ਜਾਂ ਸੰਘਰਸ਼ ਜਾਂ ਸਟਰਗਲ ਨੇ ਨਿਭਾਉਣਾ। ਜੇ ਇਹ ਨਹੀਂ ਕਰਨਗੇ ਤਾਂ ਬਾਹਰ ਬੈਠੇ ਲੋਕ ਜਾਂ ਕਿਸਾਨ ਜਥੇਬੰਦੀਆਂ ਤੋਂ ਬਾਹਰ ਦੇ ਲੋਕ ਨੇ, ਉਹਨਾਂ ਦੇ ਕੋਈ ਵੱਸ ਦੀ ਗੱਲ ਨਹੀਂ ਹੈ। ਸੋ ਇਸ ਕਰਕੇ ਮੈਂ ਉਹਨਾਂ ਦਾ ਧੰਨਵਾਦ ਕਰਦਾ, ਲੇਕਿਨ ਪੂਰੀ ਜਨਤਾ ਹੀ, ਮੈਂ ਜਿਵੇਂ ਤੁਹਾਨੂੰ ਦੱਸਿਆ, ਪੂਰੇ ਦੇਸ਼ ਦੀ ਜਨਤਾ ਇਹ ਚਾਹੁੰਦੀ ਹੈ ਵੀ ਕਿਸਾਨ ਜਥੇਬੰਦੀਆਂ ਰਲ ਕੇ ਅੰਦੋਲਨ ਕਰਨ। ਉਹ ਸਾਰੇ ਹੀ ਅੱਜ ਦੀ ਇਸ ਗੱਲ ਨੂੰ ਵੀ ਸਾਰੇ ਹੀ ਜੀ ਆਇਆਂ ਕਹਿਣਗੇ।
ਓਕੇ, ਇੱਥੇ ਹੁਣ ਮੇਰੇ ਖਿਆਲ ਪੋਜ਼ਿਟਿਵ ਹੋਣਾ ਮਾਹੌਲ, ਜਦੋਂ ਹੁਣ ਤੁਸੀਂ ਮਿਲੇ ਹੋ, ਲੈਟਰ ਦਿੱਤਾ ਹੁਣ ਤੁਸੀਂ ਅੱਜ?
ਅੱਜ ਅਸੀਂ ਉਹਨਾਂ ਨੂੰ ਜੀ ਇੱਕ ਤਾਂ ਦਿੱਤਾ ਵੀ ਆਪਾਂ ਅਸਲ 'ਚ ਆਪਾਂ ਨੂੰ ਇਕੱਠੇ ਹੋਣ ਦੇ ਕੀ ਕੀ ਆਪਣੇ ਪੈਮਾਨਾ ਕੀ ਹੋਣਾ ਚਾਹੀਦਾ।
ਓਕੇ, ਕ੍ਰਾਈਟੇਰੀਅਨ ਪਹਿਲਾਂ ਬਣਾਇਆ ਮਤਲਬ ਕੁਛ?
ਹਾਂ, ਅਸੀਂ ਕੱਲ੍ਹ ਮੋਗਾ ਜਿਹੜੀ ਰੈਲੀ ਹੋਈ ਹੈ, ਉੱਥੇ ਅਸੀਂ ਯੂਨੈਨਿਮਸਲੀ ਲੋਕਾਂ ਨੇ, ਲੱਖਾਂ ਲੋਕਾਂ ਨੇ ਹੱਥ ਖੜ੍ਹੇ ਕਰਕੇ ਸਹਿਮਤੀ ਦਿੱਤੀ ਹੈ ਵੀ ਇਹ ਦੇਖ ਕੇ ਇਹ ਹੁਣ ਉਹਨਾਂ ਨਾਲ ਜਾ ਕੇ ਗੱਲ ਹਾਂ, ਉਹ ਓਪਨ ਅਸੀਂ ਉਹ ਰੈਜ਼ੋਲੂਸ਼ਨ ਪਾਸ ਕੀਤਾ, ਯੂਨਿਟੀ ਰੈਜ਼ੋਲੂਸ਼ਨ।
ਓਪਨ ਰੱਖਤਾ ਸੀ ਤੁਸੀਂ?
ਫਿਰ 15 ਤਰੀਕ ਦੀ ਮੀਟਿੰਗ ਦਾ ਅਸੀਂ ਫੈਸਲਾ ਕਰਕੇ ਉਹਨਾਂ ਨੂੰ ਚਿੱਠੀ ਦੇ ਕੇ ਆਏ ਹਾਂ, 15 ਨੂੰ ਮੀਟਿੰਗ ਕਰਨੀ ਹੈ। ਤੇ ਇਹ 15 ਦੀ ਮੀਟਿੰਗ ਦੇ ਵਿੱਚ ਹੁਣ ਹੋਊਗਾ ਕਿ ਅਸੀਂ ਇਹਨਾਂ ਨੇ ਜੋ ਐਲਾਨ ਕੀਤੇ ਨੇ 13 ਤਰੀਕ ਨੂੰ ਕੌਮੀ ਜਿਹੜੀ ਐਗਰੀਕਲਚਰ ਮਾਰਕੀਟਿੰਗ ਪਾਲਿਸੀ ਆਈ ਆ, ਉਹਦਾ ਖਰੜਾ ਸਾਰੇ ਦੇਸ਼ ਵਿੱਚ ਸਾੜਨ ਨੂੰ, ਤੇ 26 ਤਰੀਕ ਨੂੰ ਟਰੈਕਟਰ ਮਾਰਚ ਜਿਹੜੇ ਅਸੀਂ ਕਰਨ ਦਾ ਐਲਾਨ ਕੀਤਾ। ਇਹਨਾਂ ਨੇ ਤਾਂ ਹਾਲੇ ਐਂ ਹੀ ਕੀਤਾ ਵੀ ਟਰੈਕਟਰ ਨਾਲ ਕੋਈ ਐਕਸ਼ਨ ਕਰਾਂਗੇ, ਅਸੀਂ ਟਰੈਕਟਰ ਮਾਰਚ ਦਾ ਐਲਾਨ ਕਰਤਾ। ਤੇ ਜੇ 15 ਤਰੀਕ ਨੂੰ ਮੀਟਿੰਗ ਸਾਡੀ ਸਾਂਝੀ ਹੋ ਸਕਦੀ ਹੈ ਤਿੰਨੇ ਫੋਰਮਾਂ ਦੀ, ਤਾਂ ਤਿੰਨੋਂ ਫੋਰਮ ਨੇ ਜਿਹੜੇ ਰਲ ਕੇ ਫਿਰ ਡਿਸਾਈਡ ਕਰਕੇ ਫੈਸਲਾ ਕਰਨਗੇ ਕਿ ਇਹਦੇ ਤੋਂ ਨਾਲ ਨਾਲ ਹੋਰ ਕਿਹੜਾ ਐਕਸ਼ਨ ਲੈਣਾ।
ਓਕੇ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ। ਮਤਲਬ ਇੱਕ ਪੋਜ਼ਿਟਿਵ ਨੋਟ ਦੇ ਨਾਲ ਬੜੀ ਵਿਸ਼ਾਲ ਦਿਲੀ ਦਿਖਾ ਕੇ ਤੁਸੀਂ ਖੁਦ ਚੱਲ ਕੇ ਆਏ ਇੱਥੇ। ਇਹ ਮਤਲਬ ਵਲਗਣਾਂ ਜਿਹੜੀਆਂ ਹੈਗੀਆਂ ਉਹਨੂੰ ਤੋੜਿਆ ਤੁਸੀਂ, ਇਹ ਬਹੁਤ ਚੰਗੀ ਸ਼ੁਰੂਆਤ ਕੀਤੀ ਹੈ ਤੇ ਆਸ ਕਰਦੇ ਹਾਂ ਕਿ ਤੁਹਾਡੀਆਂ ਇਸ ਆਸ਼ਾਵਾਂ ਨੂੰ, ਤੁਹਾਡੇ ਕਦਮਾਂ ਨੂੰ ਭਵਿੱਖ ਦੇ ਵਿੱਚ ਫਲ ਪਵੇਗਾ, ਬੂਰ ਪਵੇਗਾ। Thank you so much.